ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਜਸਵੰਤ ਸਿੰਘ ਕੰਵਲ ਜੀ ਦਾ ਲਿਖਿਆ ਹੋਇਆ ਨਾਵਲ lahu di loh ਭਾਗ 17, ਮੈਂ ਖ਼ੁਦ ਚੰਡੀ ਬਣਾਂਗੀ। ਅਫੀਮ ਦੀ ਕਮਜ਼ੋਰੀ ਕਾਰਨ ਬੀਰੂ ਅਸਲੋਂ ਪਰਾਲ ਹੋ ਗਿਆ। ਪੀਤੂ ਦੇ ਬਾਪੂ ਹੀਰਾ ਸਿੰਘ ਨੂੰ ਕਿਲ੍ਹੇ ਵਿੱਚ ਧੂਹ ਲਿਆਂਦਾ। ਕਿਲ੍ਹੇ ਦੀ ਭੈੜੀ ਮਾਰ ਨੇ ਉਸ ਨੂੰ ਉਮਰ ਭਰ ਲਈ ਪੈਰਾਂ ਦਾ ਰੋਗੀ ਕਰ ਦਿੱਤਾ। CPI ਦੇ ਮਤਿਆਂ ਤੇ ਡੈਪੂਟੇਸ਼ਨਾਂ ਕੱਖ ਨਹੀਂ ਸਵਾਰਿਆ ਸੀ। ਹੀਰਾ ਸਿੰਘ ਨੇ ਮਾਰ ਤੋਂ ਤੰਗ ਪੈ ਕੇ ਇੱਕੋ ਨਿਬੇੜ ਦਿੱਤੀ, ਮਾਰੋ ਚਾਹੇ ਛੱਡੋ, ਮੇਰਾ ਮੁੰਡਾ ਮੇਰੇ ਕਹਿਣੇ ਵਿੱਚ ਨਹੀਂ ਰਿਹਾ, ਮੈਂ ਉਸ ਨੂੰ ਪੇਸ਼ ਨਹੀਂ ਕਰ ਸਕਦਾ। ਸਿਆਸੀ ਤੌਰ ਤੇ ਸਾਡਾ ਆਪਸੀ ਵਿਰੋਧ ਹੈ, ਮੇਰੇ ਕੁਝ ਵੀ ਵੱਸ ਨਹੀਂ। ਡਿਪਟੀ ਹਰਿੰਦਰ ਸਿੰਘ ਉਸ ਨੂੰ ਪਲੇਸੀਆਂ ਮਾਰਦਾ ਰਿਹਾ। ਇਨਾਮ ਪੀਤੂ ਦਾ 5000 ਨਿਕਲ ਚੁੱਕਾ ਹੈ, ਉਸ ਨੂੰ ਭੰਗ ਦੇ ਭਾੜੇ ਗੋਲੀ ਮਾਰ ਦਿੱਤੀ ਜਾਵੇਗੀ। ਮੁੰਡਾ ਤੇਰਾ ਇਕੱਲਾ ਹੈ, ਪੇਸ਼ ਨਹੀਂ ਹੁੰਦਾ, ਕਿਤੇ ਆਉਂਦੇ ਜਾਂਦੇ ਨੂੰ ਫੜਾ ਦੇ। ਗੁਰਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਸਮ ਖਾਂਦਾ ਹਾਂ, ਤੇਰੇ ਮੁੰਡੇ ਨੂੰ ਕਤਲ ਵਿੱਚੋਂ ਕਢਵਾ ਦੇਵਾਂਗਾ। ਸ਼ਾਇਦ ਉਸ ਨੂੰ ਵਾਅਦਾ ਮਾਫੀ ਵੀ ਬਣਾ ਦਈਏ। ਹੀਰਾ ਸਿੰਘ ਡਿਪਟੀ ਦੀ ਕਾਣੀ ਨੀਅਤ ਭਾਂਪ ਗਿਆ। ਉਸ ਤੋੜ ਕੇ ਜਵਾਬ ਦੇ ਦਿੱਤਾ, ਜਨਾਬ ਮੇਰੇ ਕੋਲੋਂ ਇਹ ਨਹੀਂ ਹੋਣਾ, ਉੱਕਾ ਹੀ ਨਹੀਂ ਹੋਣਾ। ਉਸ ਮਨ ਵਿੱਚ ਧਾਰ ਲਈ, ਇਹ ਗੱਦਾਰੀ ਵਾਲੀ ਲਾਹਨਤ ਨਹੀਂ ਲਵਾਂਗਾ। ਮੁੰਡੇ ਦੀ ਵਧੀ ਹੈ ਤਾਂ ਬਚ ਰਹੇਗਾ, ਨਹੀਂ ਤਾਂ ਰੱਬ ਰਾਖਾ। ਜਦ ਹੀਰਾ ਸਿੰਘ ਨੂੰ DSP ਕਿਵੇਂ ਵੀ ਨਾ ਜਰਕਾ ਸਕਿਆ, ਉਸ ਬਿਰਧ ਨੂੰ ਮਾਰ-ਮਾਰ ਹਾਲੋਂ ਬੇਹਾਲ ਕਰ ਸੁੱਟਿਆ। ਪੀਤੂ ਦੇ ਖਿਲਾਫ ਲੱਖਾ ਸਿੰਘ ਤੇ ਉਸ ਦੇ ਮੁੰਡੇ ਕੁਲਬੀਰ ਨੇ ਵਾਹਵਾ ਜ਼ੋਰ ਲਾਇਆ। ਉਸ ਨੂੰ ਫੜਾਉਣ ਲਈ ਇੱਕ ਦੋ ਛਾਪੇ ਵੀ ਪਵਾਏ, ਪਰ ਰਾਤ ਬਰਾਤੇ ਘਰ ਆਉਂਦਾ ਪੀਤੂ 10-20 ਮਿੰਟ ਤੋਂ ਵੱਧ ਨਹੀਂ ਠਹਿਰਦਾ ਸੀ। ਬੁੱਚੇ ਦੀ ਵਿਧਵਾ ਮਾਂ ਦਾਰੋ ਨੂੰ ਉਹਦੇ ਪਿੰਡ ਸਾਰੇ ਵਿਹੜੇ ਦੇ ਸਾਹਮਣੇ ਬੁਰੀ ਤਰ੍ਹਾਂ ਭੰਨਿਆ। ਮੁਤਾਲਬਾ ਮਲਕੀਤ ਨੂੰ ਪੇਸ਼ ਕਰਾਉਣ ਦਾ ਹੀ ਸੀ। ਪਹਿਲਾਂ ਤਾਂ ਦਾਰੋ ਪੁਲਿਸ ਦੀਆਂ ਮਿੰਨਤਾਂ ਕਰਦੀ ਰਹੀ, ਹਾੜੇ ਕੱਢਦੀ ਰਹੀ, ਪਰ ਜਦੋਂ ਉਸ ਨੂੰ ਗੁੱਤੋਂ ਫੜ ਕੇ ਗਲੀ ਵਿੱਚ ਘਸੀਟਿਆ, ਦਾਰੋ ਦਾ ਅਣਖਾ ਰੋਹ ਖਾ ਗਿਆ। ਭਤੀਜਿਓ, ਤੁਸੀਂ ਜ਼ੋਰ ਲਾ ਲਓ, ਉਹਨੇ ਤੁਹਾਡੇ ਵੱਟ ਕੱਢਣ ਵਾਸਤੇ ਹੀ ਹਥਿਆਰ ਚੁੱਕੇ ਐ। ਹੋਰ ਮਾਰ ਲੈ ਕੁੱਤੇ ਦਿਆ ਪੁੱਤਾ, ਤੇਰਾ ਪਤੰਦਰ ਸੀਰਮੇ ਪੀ ਕੇ ਛੱਡੂਗਾ।
ਉਹ ਗਿਣ ਗਿਣ ਬਦਲੇ ਲਊਗਾ ਤੁਹਾਡਾ ਤਗੜਾ। ਉਹ ਗਿਣ ਗਿਣ ਬਦਲੇ ਲਊਗਾ ਤੁਹਾਡਾ ਤਗੜਾ। ਦਾਰੋ ਦੀਆਂ ਸਿੱਧੀਆਂ ਗਾਲਾਂ ਤੋਂ ਥਾਣੇਦਾਰ ਨੂੰ ਸ਼ਰਮ ਆ ਗਈ। ਉਹ ਦਾਰੋ ਨੂੰ ਮੁੜ ਫੁੱਲ ਦੀ ਨਾ ਲਾਈ। ਉਹ ਸੋਚਿਆ, ਚੂੜੀ ਦਾ ਕੀ ਹੈ, ਪੱਗ ਨੂੰ ਹੀ ਹੱਥ ਪਾ ਲਵੇ। ਉਸ ਬੁੱਚੇ ਨੂੰ ਫੜਨ ਲਈ ਹਰੀਏ ਵਾਲੇ ਵੀ ਕਈ ਛਾਪੇ ਮਾਰੇ, ਪਰ ਹੱਥ ਕੁਝ ਨਾ ਆਇਆ। ਬੰਤੀ ਤੇ ਉਹਦੇ ਘਰ ਵਾਲੇ ਦੀ ਉਸ ਬੈਂਤਾਂ ਤੇ ਠੁੱਡਿਆਂ ਨਾਲ ਚੰਗੀ ਭੁਗਤ ਸਵਾਰੀ। ਉਹ ਅੱਗੋਂ ਨੱਕ ਉੱਤੇ ਮੱਖੀ ਨਹੀਂ ਬਹਿਣ ਦਿੰਦੇ ਸਨ। ਥਾਣੇਦਾਰ ਨੇ ਦੋਹਾਂ ਨੂੰ ਇੱਕ ਪਾਸੇ ਕਰਕੇ ਕਿਹਾ, ਉਹਦਾ ਇਨਾਮ 5000 ਦਾ ਏ, ਸਾਰਾ ਤੁਹਾਨੂੰ ਦੇ ਦਿਆਂਗਾ। ਬੰਤੀ ਜ਼ਖਮ ਉੱਤੇ ਲੂਣ ਪੈ ਜਾਣ ਵਾਂਗ ਚਮਕ ਪਈ। ਅਸੀਂ ਥਾਣੇਦਾਰਾ ਤੇਰੇ 5000 ਤੇ ਧਾਰ ਨਹੀਂ ਮਾਰਦੇ। ਗਰੀਬ ਆਂ ਤਾਂ ਕੀ ਲੋੜਾ ਆ ਗਿਆ, ਕਰਨੇ ਆਂ ਤੇ ਖਾਂਦੇ ਆਂ। ਅਸੀਂ ਸ਼ਰੀਕੇ ਕਬੀਲੇ ਵਿੱਚ ਨੱਕ ਕਾਹਤੋਂ ਵਢਾਈਏ? ਇਹ ਬੁਰਕੀ ਕਿਸੇ ਹੋਰ ਕੁੱਤੇ ਨੂੰ ਪਾਈਂ ਜਾ ਕੇ। ਬੰਤੀ ਦੇ ਕੰਨਾਂ ਵਿੱਚ ਬੁੱਚੇ ਦੀਆਂ ਪਾਈਆਂ ਵਾਲੀਆਂ ਉਸ ਨੂੰ ਅਕੜੇਵਾਂ ਚਾੜ੍ਹ ਰਹੀਆਂ ਸਨ। ਗੁਰਜੀਤ ਦੇ ਰਿਸ਼ਤੇਦਾਰ ਪ੍ਰੋਫੈਸਰ ਸੰਤੋਖ ਨੂੰ ਯੂਨੀਵਰਸਿਟੀ ਵਿੱਚੋਂ ਨਿਕਲਦੇ ਨੂੰ ਫੜ ਲਿਆਂਦਾ। ਕਿਲ੍ਹੇ ਵਿੱਚ ਰਾਤ ਦਿਨੇ ਮਾਰ ਖਾਂਦਿਆਂ ਉਸ ਡਿਪਟੀ ਨੂੰ ਆਖਿਆ, ਉਹ ਆਪਣੇ ਸਿਆਸੀ ਸਟੈਂਡ ਤੋਂ ਸਾਰੀ ਰਿਸ਼ਤੇਦਾਰੀ ਨੂੰ ਕੱਖ ਨਹੀਂ ਸਮਝਦਾ। ਮੈਨੂੰ ਭਾਵੇਂ ਸਾਰੀ ਉਮਰ ਮਾਰੀ ਜਾਵੋ, ਉਸ ਪੇਸ਼ ਨਹੀਂ ਹੋਣਾ। ਉਹ ਸਾਨੂੰ ਸਾਫ਼-ਸਾਫ਼ ਕਹਿ ਗਿਆ ਏ, ਆਪਣੀ ਭੈਣ ਨੂੰ ਰੋਟੀ ਦੇਵੋ, ਮੇਰਾ ਤਾਂ ਹੁਣ ਇਨਕਲਾਬ ਹੀ ਰਿਸ਼ਤੇਦਾਰ ਹੈ। ਅਸੀਂ ਮਿੰਨਤ ਤਰਲਾ ਹੀ ਕਰ ਸਕਦੇ ਸੀ, ਉਹ ਸਾਡੀ ਇੱਕ ਨਹੀਂ ਮੰਨੀ। ਪ੍ਰੋਫੈਸਰ ਦੀ ਚੁਸਤੀ ਡੀਐਸਪੀ ਨੂੰ ਕਿਵੇਂ ਵੀ ਪ੍ਰਭਾਵ ਨਾ ਦੇ ਸਕੀ। ਸੰਤੋਖ ਉੱਤੇ ਆਥਣ ਸਵੇਰ ਤਸ਼ੱਦਦ ਜਾਰੀ ਰਿਹਾ। ਗੁਰਜੀਤ ਦੇ ਪਿਓ ਦੀ ਧੌਲੀ ਦਾੜ੍ਹੀ ਪੁੱਟ ਕੇ ਉਸ ਦੀ ਜੇਬ ਵਿੱਚ ਪਾ ਦਿੱਤੀ। ਬਿਰਧ ਪੁਲਿਸ ਵਾਲਿਆਂ ਨਾਲ ਗੁਰਜੀਤ ਨੂੰ ਵੀ ਗਾਲਾਂ ਦੇ ਰਿਹਾ ਸੀ। ਉਸ ਪੁਲਿਸ ਨੂੰ ਦੁਹਾਈ ਪਾਈ, ਜੀ ਉਹ ਤਾਂ ਮੇਰਾ ਮੁੰਡਾ ਹੀ ਨਹੀਂ, ਮੈਂ ਤਾਂ ਉਸ ਨੂੰ ਫਾਰਕਤੀ ਦੇ ਦੇਣੀ ਹੈ। ਗੁਰਜੀਤ, ਮਿੰਦਰ, ਮਿਹਰ ਸਿੰਘ ਤੇ ਹੁਕਮੇ ਦੇ ਘਰਦਿਆਂ ਤੇ ਰਿਸ਼ਤੇਦਾਰਾਂ ਤੱਕ ਵੀ ਥਾਣੇਦਾਰ ਵਿੱਚ ਡੱਕ ਕੇ ਕੁਟਾਪਾ ਚਾੜ੍ਹਿਆ ਅਤੇ ਮੂੰਹ ਕਾਲੇ ਕਰ ਕਰਕੇ ਉਹਨਾਂ ਨੂੰ ਬੇਇੱਜ਼ਤ ਕੀਤਾ। ਬੇਰਹਿਮ ਮਾਰ ਵਿੱਚ ਕਈਆਂ ਦੇ ਅੰਗ ਟੁੱਟ ਗਏ। ਮਾਪਿਆਂ ਤੋਂ ਰਿਸ਼ਤੇਦਾਰਾਂ ਦੇ ਵੱਸ ਕੁਝ ਨਹੀਂ ਸੀ। ਮੁੰਡੇ ਸਾਰੇ ਹੀ ਉਹਨਾਂ ਤੋਂ ਪਰਵਾਰੇ ਸਨ। ਮਾਪਿਆਂ ਦੀ ਕਰਮਾਂ ਤੇ ਸ਼ਾਕਰ ਰਹਿਣ ਵਾਲੀ ਪੁਰਾਣੀ ਅਧਿਆਤਮੀ ਸੋਚ ਮੁੰਡਿਆਂ ਦੀ ਸਾਇੰਸੀ ਵਿਚਾਰਧਾਰਾ ਨੂੰ ਕਾਟ ਨਹੀਂ ਕਰਦੀ ਸੀ। ਨੌਜਵਾਨਾਂ ਮੌਤ ਦਾ ਸਾਰਾ ਡਰ ਵਗਾਹ ਮਾਰਿਆ ਸੀ। ਪੁਲਿਸ ਦੀ ਮਾਰ ਅਤੇ ਬੇਇੱਜ਼ਤੀ ਕਾਰਨ ਮਾਪੇ ਅਤੇ ਰਿਸ਼ਤੇਦਾਰ ਮੁੰਡਿਆਂ ਉੱਤੇ ਬੇਹੱਦ ਔਖੇ ਸਨ। ਕੀ ਥੁੜਿਆ ਸੀ ਅਜਿਹੀ ਖੋਟੀ ਔਲਾਦ ਖੁਣੋਂ। ਮਿੰਦਰ ਦੇ ਰਿਟਾਇਰਡ ਥਾਣੇਦਾਰ ਭਰਾ ਅਤੇ ਪਿਓ ਨੇ ਡਟ ਕੇ ਆਖਿਆ ਸੀ ਕਿ ਸਾਨੂੰ ਸਾਡੇ ਨੂੰ ਥਾਂਏ ਗੋਲੀ ਮਾਰ ਦਿੱਤੀ ਜਾਵੇ। ਸੂਹ ਮਿਲ ਜਾਣ ਉੱਤੇ ਉਹ ਫੜਾਉਣ ਲਈ ਕਾਹਲੇ ਸਨ। ਕੇਵਲ ਹੁਕਮੇ ਦੀ ਘਰਵਾਲੀ ਪਰਮਿੰਦਰ ਨੇ ਹੀ ਸਾਰਿਆਂ ਨੂੰ ਝਾੜਿਆ। ਭਗਤ ਸਿੰਘ ਨੂੰ ਵੀ ਉਹਦੇ ਵਾਰਸ ਬੇਵਕੂਫ ਆਖਦੇ ਸਨ, ਜਿਨ੍ਹਾਂ ਤਾਰੀਖ ਬਦਲਣੀ ਹੁੰਦੀ ਹੈ, ਗੁਰੂ ਗੋਬਿੰਦ ਸਿੰਘ ਵਾਂਗ ਤਸੀਹੇ ਵੀ ਸਹਿੰਦੇ ਐ। ਉਸ ਗੋਦੀ ਦੇ ਬਾਲ ਨੂੰ ਚੁੰਮ ਲਿਆ, ਪੁੱਤਰਾ, ਤੂੰ ਬਾਪ ਦਾ ਹਥਿਆਰ ਭੁੰਜੇ ਨਹੀਂ ਡਿੱਗਣ ਦੇਣਾ। ਪਰ ਮਨੁੱਖੀ ਮਮਤਾ ਅੱਖਾਂ ਵਿੱਚੋਂ ਧਾਰੋ-ਧਾਰ ਚੋਈ ਜਾ ਰਹੀ ਸੀ। ਉਸ ਬਾਕੀ ਸਾਥੀਆਂ ਨਾਲੋਂ ਆਪੇ ਨੂੰ ਨਿਖੇੜ ਲਿਆ। ਥਾਣੇਦਾਰ, ਡੀਐਸਪੀ ਅਤੇ ਐਸਪੀ ਤੱਕ ਉਹਦੀਆਂ ਠੋਸ ਦਲੀਲਾਂ ਅਤੇ ਇਤਿਹਾਸਿਕ ਮਿਸਲਾਂ ਦਾ ਉੱਤਰ ਨਹੀਂ ਦੇ ਸਕੇ ਸਨ। ਉਹ ਇੱਕ ਤਰ੍ਹਾਂ ਆਪਣਾ ਪਤੀ ਵਾਰੀ ਬੈਠੀ ਸੀ, ਪਰ ਬੁੱਕਲ ਦੇ ਮੁੰਡੇ ਕਾਰਨ ਆਪੇ ਨੂੰ ਸਦਾ ਸੁਹਾਗਣ ਵੀ ਸਮਝਦੀ ਸੀ। ਉਸ ਦਾ ਮਨ ਆਖਦਾ, ਹੋਣੀ ਨੇ ਇੱਕ ਦਿਨ ਕਾਰਾ ਕਰਨਾ ਹੈ, ਮੈਂ ਰੋਵਾਂਗੀ ਜ਼ਰੂਰ। ਜਿਹਦਾ ਪਿਆਰ ਵੱਢ ਹੋ ਜਾਵੇ ਉਹ ਤਾਹਾਂ ਵੀ ਮਾਰੇਗਾ, ਆਪਣਾ ਆਪ ਵੀ ਤੋੜੇਗਾ, ਪਰ ਮੇਰੀ ਸੋਗਵਾਰ ਧੌਣ ਹਮੇਸ਼ਾ ਹਮੇਸ਼ਾ ਲਈ ਉੱਚੀ ਰਹੇਗੀ। ਉਹ ਅੰਦਰੋਂ ਅੰਦਰ ਫਿਸ ਪੈਂਦੀ। ਉਸ ਨੂੰ ਆਲੇ ਦੁਆਲੇ ਝਾਤ ਮਾਰਿਆਂ ਵੀ ਆਪਣਾ ਹਾਣ ਨਹੀਂ ਦਿਸਦਾ ਸੀ। ਹਰ ਤਰ੍ਹਾਂ ਦੀਆਂ ਸਖਤੀਆਂ, ਨਰਮੀਆਂ ਅਤੇ ਲਾਲਚ ਦੇ ਹੱਥਕੰਡੇ ਵਰਤ ਲੈਣ ਪਿੱਛੋਂ ਜਦੋਂ ਮੁਖਮੈਨ ਸਿੰਘ ਦੇ ਕਾਤਲ ਕਿਵੇਂ ਵੀ ਪੇਸ਼ ਨਾ ਹੋਏ, ਤਦ ਆਈਜੀ ਸ਼ਰਮੇ ਨੇ ਪੁਲਿਸ ਅਫਸਰਾਂ ਦੀ ਇੱਕ ਸਾਂਝੀ ਮੀਟਿੰਗ ਜ਼ਿਲ੍ਹੇ ਦੇ ਹੈੱਡਕੁਆਟਰ 'ਤੇ ਸੱਦ ਲਈ। ਉਸ ਮੀਟਿੰਗ ਵਿੱਚ SP Iqbal Singh, DSP Harinder Singh, inspector Harmel Singh ਅਤੇ ਥਾਣੇਦਾਰ ਸਵਰਨ ਸਿੰਘ ਖਾਸ ਤੌਰ 'ਤੇ ਸ਼ਾਮਿਲ ਕੀਤੇ ਗਏ ਸਨ। ਇਹਨਾਂ ਕਾਤਲਾਂ ਦੀ ਗ੍ਰਿਫਤਾਰੀ ਵਾਸਤੇ ਆਈਜੀ ਸ਼ਰਮੇ ਨੇ ਜਾਣ ਕੇ ਸਿੱਖ ਸਟਾਫ ਲਾਇਆ ਸੀ। ਜਗੀਰਦਾਰ ਦਾ ਕਤਲ ਨੰਗਾ ਹੋ ਚੁੱਕਾ ਸੀ, ਪਰ ਮਫਰੂਰ ਕਾਤਲ ਫੜੇ ਨਹੀਂ ਜਾ ਰਹੇ ਸਨ। ਇਹ ਪੰਜਾਬ ਪੁਲਿਸ ਦੀ ਹਾਨੀ ਵਾਲੀ ਗੱਲ ਸੀ। ਆਈਜੀ ਸ਼ਰਮੇ ਦੀ ਉੱਤਰੀ ਭਾਰਤ ਵਿੱਚ ਧਾਕ ਪਈ ਹੋਈ ਸੀ। ਉਹ ਆਪਣੀ ਬੇਇੱਜ਼ਤੀ ਬੁਰੀ ਤਰ੍ਹਾਂ ਮਹਿਸੂਸ ਕਰ ਰਿਹਾ ਸੀ। ਅਖਬਾਰਾਂ ਵਿੱਚ ਆਏ ਦਿਨ ਪੁਲਿਸ ਦੇ ਵਿਰੁੱਧ ਐਡੀਟੋਰੀਅਲ ਆ ਜਾਂਦੇ, ਪੁਲਿਸ ਵੇਲੀਆਂ ਖਾ ਰਹੀ ਹੈ, ਸਫੈਦ ਹਾਥੀ। ਆਈਜੀ ਸ਼ਰਮੇ ਹੱਥ ਇਹ ਤਹਿਰੀਕ ਮਸੀਂ ਲੱਗੀ ਸੀ। ਉਹ ਇਸ ਬਹਾਨੇ ਪੰਜਾਬ ਦੇ ਅਣਖੀਲੇ ਤੇ ਇਨਕਲਾਬੀ ਗੱਭਰੂਆਂ ਦੇ ਆਹੂ ਲਾਹੁਣੇ ਚਾਹੁੰਦਾ ਸੀ। ਅਬਦਾਲੀ ਦੇ ਰਾਜ ਵਿੱਚ ਸਿੰਘ ਦੇ ਸਿਰ ਦਾ ਮੁੱਲ 80 ਰੁਪਏ ਪੈਂਦਾ ਸੀ ਅਤੇ ਕਾਂਗਰਸ ਦੇ ਰਾਜ ਵਿੱਚ 5000।
ਕਰਤੱਵ ਅਥਵਾ ਦੋਸ਼ ਦੋਹਾਂ ਯੁੱਗਾਂ ਵਿੱਚ ਸਧਾਰਨ ਲੋਕਾਂ ਲਈ ਜ਼ੁਲਮ ਦੇ ਵਿਰੁੱਧ ਘੋਲ ਕਰਨਾ ਸੀ। ਸ਼ਰਮਾ ਸਾਹਿਬ ਨੇ ਪੰਜਾਬ ਸਰਕਾਰ ਤੋਂ ਪਰਵਾਰਾ ਹੋ ਕੇ ਚੰਮ ਦੀਆਂ ਚਲਾਈਆਂ ਸਨ। ਦੁਆਬੇ, ਮਾਝੇ ਅਤੇ ਮਾਲਵੇ ਵਿੱਚ ਉਸ ਇੱਕ ਤਰ੍ਹਾਂ ਇਨਕਲਾਬੀ ਮੁੰਡਿਆਂ ਦਾ ਸ਼ਿਕਾਰ ਖੇਡਿਆ ਸੀ, ਜਿਨ੍ਹਾਂ ਵਿੱਚ ਅੱਧਿਓਂ ਬਹੁਤੇ ਅਸਲੋਂ ਬੇਗੁਨਾਹ ਸਨ। ਉਹ ਵੱਧ ਤੋਂ ਵੱਧ ਨਕਸਲਵਾੜੀਆਂ ਨੂੰ ਪਨਾਹ ਦੇਣ ਵਾਲੇ ਜਾਂ ਉਹਨਾਂ ਦੇ ਹਮਦਰਦ ਸਨ। ਨਕਸਲਵਾੜੀਆਂ ਆਪਣੀ ਥਾਂ ਘੱਟ ਨਹੀਂ ਗੁਜ਼ਾਰੀ ਸੀ। ਕਈਆਂ ਨੂੰ ਸ਼ੱਕ ਵਿੱਚ ਵੀ ਅਨਾੜੀਆਂ ਭੁੰਨ ਕੇ ਰੱਖ ਦਿੱਤਾ ਸੀ। ਅੰਡਰਗਰਾਊਂਡ ਹੋ ਜਾਣ ਕਾਰਨ ਉਹਨਾਂ ਦਾ ਇੱਕ ਤਰ੍ਹਾਂ ਲੋਕਾਂ ਨਾਲੋਂ ਸੰਬੰਧ ਟੁੱਟ ਗਿਆ। ਕਈ ਵਾਰ ਪਨਾਹ ਦੇਣ ਵਾਲਾ ਆਪਣੇ ਦੁਸ਼ਮਣਾਂ ਨੂੰ ਚੁਗਲਖੋਰ, ਪੁਲਿਸ ਦੇ ਟਾਊਟ ਦੱਸ ਕੇ ਜਾਤੀ ਬਦਲੇ ਲੈਣ ਲੱਗ ਪੈਂਦਾ। ਆਈ ਜੀ ਨੂੰ ਇਹ ਆਸ ਹੀ ਨਹੀਂ ਸੀ ਤਹਿਰੀਕ ਇੱਕਦਮ ਬਾਰੂਦ ਵਾਂਗ ਭੜਕ ਕੇ ਆਪਣੇ ਉਸਾਰ ਉੱਤੇ ਆ ਜਾਵੇਗੀ। ਉਹ ਅੰਦਰੋਂ ਘਬਰਾ ਵੀ ਗਿਆ ਸੀ, ਪਰ ਮਾਤਹਿਤਾਂ ਵਿੱਚ ਪ੍ਰਭਾਵ ਬਣਾਈ ਰੱਖਦਿਆਂ ਉਸ ਆਖਣਾ ਸ਼ੁਰੂ ਕੀਤਾ, नरमी, लालच, सख्ती और आखिर में फूट। राजनीति शास्त्र में ये चार हथियार विरोधियों के काबू करने के लिए लिखे हैं। अकबर ने हिंदुस्तानी राजाओं में फूट डाली और ऐसे सारे हिंदुस्तान पर हुकूमत की। औरंगजेब ने सख्ती की तो मुगल राज का जवाल शुरू हो गया। अंग्रेज़ों को देख लो, पहले रियासतों को लड़ाते रहे, फिर हिंदू मुसलमान के फसाद करवाते रहे, नक्सलाइटों में भी झगड़े करवाए। मुखबैन सिंह के कत्ल में टाप के लीडरों का हाथ है। अब उनको मारना नहीं, जिंदा ਫੜਨ ਦੀ ਕੋਸ਼ਿਸ਼ ਕਰਨੀ ਹੈ। ਉਹਦੀ ਹਿੰਦੀ ਉਰਦੂ ਦੀ ਰਲਗੱਡ ਬੋਲੀ ਮੱਲੋ ਮੱਲੀ ਪੰਜਾਬੀ ਲੈਅ ਵਿੱਚ ਆ ਜਾਂਦੀ। ਇਹਨਾਂ ਦੇ ਹੱਕ ਮੇਂ ਪੀਕਿੰਗ ਰੇਡੀਓ ਕੀ ਬਕਵਾਸ ਸੁਣੀ ਹੋਗੀ। ਇਨਕੇ ਸਾਥੀ ਨਾਗਾ ਕਬਾਇਲੋਂ ਕੀ ਮਾਰਫਤ ਚੀਨ ਜਾਣ ਲੱਗ ਪਏ ਸਨ। ਰੈੱਡ ਲਿਟਰੇਚਰ, हथियार और पैसा कैसे आता है, ये जानकारी लेने के लिए इनमें से बंदे तोड़ने हैं। हमें हर तरह की जानकारी चाहिए। बात इतनी छोटी नहीं रही जितनी हम समझते रहे। इनके ग्रुप में एक तीरोराम है, उसका ख्याल रखना। सुना है वो चारू से मिलने दार्जिलिंग गया था। चीनी दूतावास से भी उसके संबंध हैं।
उसे हरगिज़ नहीं मारना, बहुत काम का बंदा है। दुश्मन का जासूस हमारा जासूस भी हो सकता है। कुछ करो भई, कैसे करो, कातिल जिंदा हमारे हाथ आने चाहिए। जिंदगी में हमेशा मौके नहीं आया करते, हमें खुद मौके की तलाश में निकलना चाहिए। कातलों के पकड़ने के लिए दिन रात एक होना चाहिए। प्यारे सरदार इकबाल सिंह, कोई और बात? ਇੰਨੀ ਕਹਿ ਕੇ ਪਰਸਰਾਮ ਨੇ ਬੁੱਲ੍ਹ ਭਚੀੜ ਲਏ। ਜਨਾਬ, ਇਹ ਠੀਕ ਹੈ, ਇਸ ਲਹਿਰ ਦੀਆਂ ਜੜ੍ਹਾਂ ਲੋਕਾਂ ਵਿੱਚ ਨਹੀਂ ਲੱਗੀਆਂ, ਪਰ ਇਹਨਾਂ ਦੀਆਂ ਜੜ੍ਹਾਂ ਨੂੰ ਲੋਕਾਂ ਵਿੱਚ ਲੱਗਣੋਂ ਬਹੁਤਾ ਸਮਾਂ ਰੋਕਿਆ ਵੀ ਨਹੀਂ ਜਾ ਸਕਦਾ। ਐਸਪੀ ਇਕਬਾਲ ਸਿੰਘ ਨੇ ਮਨ ਦੀ ਦੁਬਿਧਾ ਆਖਣੀ ਸ਼ੁਰੂ ਕਰ ਦਿੱਤੀ। ਗਦਰੀ ਬਾਬਿਆਂ, ਸਰਦਾਰ ਭਗਤ ਸਿੰਘ ਹੋਰਾਂ ਤੇ ਜਹਾਜ਼ੀਆਂ ਦੀਆਂ ਬਗਾਵਤਾਂ ਨੇ ਸਾਮਰਾਜ ਨੂੰ ਕਮਜ਼ੋਰ ਕਰਨ ਤੇ ਲੋਕਾਂ ਨੂੰ ਉਠਾਉਣ ਵਿੱਚ ਵੱਡਾ ਹਿੱਸਾ ਪਾਇਆ ਸੀ। ਜੇ ਇਸ ਲਹਿਰ ਨੂੰ ਤਸ਼ੱਦਦ ਦੇ ਜ਼ੋਰ ਦਬਾ ਵੀ ਦਿੱਤਾ, ਇਹ ਕੀ ਗਰੰਟੀ ਹੈ ਹੋਰ ਨਹੀਂ ਉੱਠੇਗੀ? ਸਰਕਾਰ ਨੂੰ ਬੇਰੁਜ਼ਗਾਰੀ ਤੇ ਗਰੀਬੀ ਦੂਰ ਕਰਨ ਲਈ ਵੀ ਕੁਝ ਹੱਥ ਪੈਰ ਮਾਰਨੇ ਚਾਹੀਦੇ ਹਨ। ਆਗੇ ਕੀ ਜਾਣੇ ਬੇਲਾ। हमें अपने टाइम में फ़र्ज़ पूरा करना है। रद्दो बदल तो चलता है, चलता ही रहेगा। यह लहर गरीबों बेरोजगारों से नहीं आई। 90% सब खाते पीते घरों के नौजवान हैं। इनकी मूर्खता ही यह है कि तहरीक को गरीबों और बेरोजगारों में नहीं ले गए। देखो भाई साहब, हम लोग पॉलिसी मेकर तो है नहीं, हमारी ड्यूटी है सिर्फ अमन कानून बहाल रखना। ਪਰਸਰਾਮ ਨੂੰ ਪਤਾ ਸੀ ਸਿੱਖ ਅਫਸਰਾਂ ਨਾਲ ਹੋਰ ਤਰ੍ਹਾਂ ਦਾ ਵਰਤਾਅ ਕਰਨਾ ਹੈ ਤੇ ਹਿੰਦੂਆਂ ਨਾਲ ਬਿਲਕੁਲ ਆਪਣਿਆਂ ਵਰਗਾ। मैं तो आपको यह विश्वास दिलाने आया हूँ कि इस तहरीक को दबाने और कातलों को पकड़ने के लिए कानून से बाहर भी जाना पड़े तो कोई बात नहीं, मैं आपके साथ हूँ। शरारती लोगों को दबा के रखना हमारा अव्वलीन फ़र्ज़ है। ਮੀਟਿੰਗ ਮੁੱਕ ਜਾਣ ਪਿੱਛੋਂ ਆਈ ਜੀ ਪੁੱਛ ਦੱਸ ਲਈ ਵਲ ਕੇ ਲਿਆਂਦੇ ਮਰਦਾਂ ਜਨਾਨੀਆਂ ਉੱਤੇ ਇੱਕ ਝਾਤ ਮਾਰਨ ਲਈ ਬਾਹਰ ਆ ਗਿਆ। ਅਫਸਰਾਂ ਨੂੰ ਆਉਂਦੇ ਵੇਖ ਕੇ ਉਹ ਸਾਰੇ ਉੱਠ ਕੇ ਖਲੋ ਗਏ। ਕੁੱਟਦੇ ਭੁੰਨਿਆਂ ਤੋਂ ਨਾ ਹੱਥ ਜੋੜੇ ਜਾ ਰਹੇ ਸਨ ਤੇ ਨਾ ਹੀ ਪੈਰਾਂ 'ਤੇ ਖਲੋਤਾ ਜਾਂਦਾ ਸੀ। ਪਰਮਿੰਦਰ ਨੂੰ ਵੇਖ ਕੇ ਆਈ ਜੀ ਬਾਜ਼ ਦੇ ਪੰਜਿਆਂ ਵਰਗੀਆਂ ਅੱਖਾਂ ਗੱਡ ਕੇ ਖਲੋ ਗਿਆ। ਕੁੜੀ ਨੂੰ ਜਾਪਿਆ ਜਮਦੂਤ ਝਪਟ ਮਾਰ ਕੇ ਬੱਚਾ ਖੋਹ ਲਏਗਾ। ਇਹ ਕੌਣ ਹੈ? ਪਰਸਰਾਮ ਨੇ ਹੋਰ ਤਿੱਖਿਆਂ ਝਾਕਦਿਆਂ ਪੁੱਛਿਆ। ਜੀ ਕਾਤਲ ਹੁਕਮੇ ਦੀ ਘਰਵਾਲੀ ਹੈ, ਡੀਐਸਪੀ ਹਰਿੰਦਰ ਨੇ ਉੱਤਰ ਦਿੱਤਾ। वो जो ਕਮਿਊਨਿਸਟ ਅਖਬਾਰ ਦਾ ਕਵੀ ਐਡੀਟਰ ਥਾ? हाँ जनाब। आपको मालिक ਪਿਆਰਾ ਹੈ ਕਿ ਬੱਚਾ? ਆਈ ਜੀ ਨੇ ਪਰਮਿੰਦਰ ਨੂੰ ਇਉਂ ਸਵਾਲ ਕੀਤਾ ਜਿਵੇਂ ਦੋਹਾਂ ਵਿੱਚੋਂ ਇੱਕ ਹੈ ਨਹੀਂ। ਪਰਮਿੰਦਰ ਪੈਂਦੀ ਸੱਟੇ ਘਬਰਾ ਗਈ। ਉਸ ਨੂੰ ਆਸ ਨਹੀਂ ਸੀ ਉਸ ਅੱਗੇ ਨੰਗੀ ਤਲਵਾਰ ਰੱਖ ਦਿੱਤੀ ਜਾਵੇਗੀ। ਉਸ ਮਨ ਸਾਧ ਕੇ ਤਸੱਲੀ ਨਾਲ ਉੱਤਰ ਦਿੱਤਾ, ਹਰ ਮਾਂ ਬੱਚੇ ਨੂੰ ਪਿਆਰ ਕਰਦੀ ਹੈ ਤੇ ਔਰਤ ਮਾਲਕ ਨੂੰ। ਉਹ ਆਈ ਜੀ ਦੇ ਸਿਰ ਵਿੱਚੋਂ ਅਫਸਰੀ ਧੂੰਆਂ ਨਿਕਲ ਗਿਆ। ਉਹ ਸੋਚਿਆ ਹੀ ਨਹੀਂ ਸੀ ਐਨਾ ਸਹੀ ਤੇ ਪਟਾਕ ਉੱਤਰ ਇੱਕ ਸਧਾਰਨ ਜਨਾਨੀ ਕੋਲੋਂ ਮਿਲੇਗਾ। देखो बेटा, मालिक तो अब किस्मत से ही मिलेगा। वो अपनी बेवकूफ़ियों से बहुत दूर चला गया है। आप इस प्यारे बच्चे पर तरस खाइए और अच्छी तरह पालिए। ਪਰਮਿੰਦਰ ਦੇ ਦਿਲ ਨਾਲ ਬੁੱਲ੍ਹ ਵੀ ਕੰਬ ਗਏ, ਪਰ ਉਹ ਸੁੱਕੇ ਬੁੱਲ੍ਹਾਂ ਉੱਤੇ ਜੀਭ ਫੇਰ ਕੇ ਬੋਲੀ, ਜਿਹੜਾ ਬਾਪ ਆਪਣੇ ਪੁੱਤਰ ਨੂੰ ਵਧੀਆ ਇਨਸਾਨ ਨਹੀਂ ਬਣਾ ਸਕਦਾ, ਭੁੱਖਾਂ ਤੋਂ ਨਹੀਂ ਬਚਾ ਸਕਦਾ, ਉਸ ਬਾਪ ਦਾ ਗਲਤ ਨਿਜ਼ਾਮ ਵਿਰੁੱਧ ਜੂਝ ਮਰਨਾ ਹੀ ਠੀਕ ਹੈ। ਕੁੜੀ ਨੇ ਲੰਮਾ ਹੌਂਕਾ ਭਰ ਕੇ ਅਗਾਂਹ ਆਖਿਆ, ਸਾਹਿਬ, ਫਰਾਂਸ ਦੇ ਇੱਕ ਬਾਗੀ ਨੂੰ ਜਦ ਗੋਲੀ ਮਾਰਨ ਲੱਗੇ, ਉਹਨਾਂ ਉਸ ਦੀ ਆਖਰੀ ਖੁਆਇਸ਼ ਪੁੱਛੀ। ਪਤਾ ਏ ਬਾਗੀ ਨੇ ਕੀ ਕਿਹਾ? ਮੇਰੀ ਜ਼ਬਰਦਸਤ ਖੁਆਇਸ਼ ਹੈ ਮੈਂ ਮੁੜ ਫਰਾਂਸ ਵਿੱਚ ਪੈਦਾ ਹੋਵਾਂ, ਹਥਿਆਰ ਚੁੱਕਾਂ ਅਤੇ ਫਰਾਂਸ ਦੀ ਪਵਿੱਤਰ ਧਰਤੀ ਤੋਂ ਨਾਜ਼ੀ ਬੁੱਚੜਾਂ ਦਾ ਖਾਤਮਾ ਕਰ ਦੇਵਾਂ। ਸਾਹਿਬ, ਜਿਸ ਮਹਾਜ਼ ਉੱਤੇ ਮੇਰਾ ਮਾਲਕ ਮਾਰਿਆ ਜਾਵੇਗਾ, ਇਹ ਬੱਚਾ ਉਸੇ ਮਹਾਜ਼ ਦਾ ਖਾਲੀ ਥਾਂ ਭਰੇਗਾ। ਮੈਂ ਖੁਦ ਚੰਡੀ ਬਣਾਂਗੀ। ਕੁੜੀ ਬੱਚੇ ਨੂੰ ਛਾਤੀ ਨਾਲ ਘੁੱਟ ਕੇ ਭੁੱਬਾ ਮਾਰ ਉੱਠੀ ਤੇ ਦੋ ਕਦਮ ਪਿਛਾਂਹ ਹਟ ਗਈ। हूँ, जज्बात तो बहुत अच्छे हैं, मगर नादान जज्बात से सरकारें नहीं बदला करती। मालूम होता है आपके मालिक ने काफ़ी जुनून दिया है। ਪਰਸਰਾਮ ਨੇ ਇੱਕ ਪਲ ਰੁਕ ਕੇ ਮੁੜ ਆਖਿਆ, देखो बेटी, आपके मालिक को ज़िंदगी मिल सकती है। जब जुनून उतर जाए तो मुझे मिलना, शायद कुछ कर सकूं। डीएसपी साहिब, इसे अभी छोड़ दो। ਉਹ ਇੱਕ ਕਦਮ ਭਰ ਕੇ ਫਿਰ ਰੁਕ ਗਿਆ। बेटी, लाख यत्न करो, ज़िंदगी दोबारा वापस नहीं आती। आपकी और आपके मालिक की सूझ के देश और कौम के काम आना चाहिए। ਸੁਣਨ ਵਾਲੇ ਸਾਰੇ ਅਵਾਕ ਹੀ ਰਹਿ ਗਏ। ਉਹਨਾਂ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਐਨਾ ਸਖਤ ਸੁਭਾਅ ਅਫਸਰ ਐਨਾ ਮਿਹਰਬਾਨ ਵੀ ਹੋ ਜਾਵੇਗਾ। ਚਿਲਕਣੇ ਤੇ ਚੀਕਣੇ ਬੂਟਾਂ ਨਾਲ ਕਦਮਾਂ ਭਰਦਾ ਆਈ ਜੀ ਅਫਸਰਾਂ ਨਾਲ ਚਾਹ ਉੱਤੇ ਜਾ ਬੈਠਾ। ਧੰਨਵਾਦ ਜੀ। ਜੇਕਰ ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਇਸੇ ਤਰ੍ਹਾਂ ਦੇ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।